Press the bell icon and never miss a video from newsnumber.com.
News number ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ anmol sarao ਤਹਿ ਦਿਲ ਤੋਂ ਸਵਾਗਤ ਕਰਦਾ। ਜਿੱਦਾਂ ਅਸੀਂ ਤੁਹਾਨੂੰ ਦੱਸਿਆ ਸੀ ਕਿ ਅੱਜ ਅਸੀਂ ਆਏ ਹਾਂ ਸੈਕਟਰ 8, ਜਿੱਥੇ ਅੱਜ ਫਿਲਮ ਦੀ ਅਨਾਉਂਸਮੈਂਟ ਹੋਈ ਹੈ ish khumari. Ishq Khumari ਬਾਰੇ ਮੈਂ ਤੁਹਾਨੂੰ ਦੱਸਦਾ ਕਿ ਇੱਕ ਬਹੁਤ ਹੀ ਸੋਹਣੇ ਘੈਂਟ ਜਿਨ੍ਹਾਂ ਦਾ ਨਾਮ vindu dara singh ਹੈ, ਜਦੋਂ ਉਹਨਾਂ ਨੂੰ ਦੇਖਦੇ ਹਾਂ ਤਾਂ ਬਹੁਤ ਚਿਹਰੇ 'ਤੇ ਮੁਸਕਾਨ ਆ ਜਾਂਦੀ ਹੈ ਨਾ, ਕਿਉਂਕਿ ਪੰਜਾਬ ਨੂੰ ਜਦੋਂ ਗੱਲ ਹੁੰਦੀ ਹੈ dara singh ਦੀ ਤਾਂ dara singh ਦਾ ਬਹੁਤ ਵੱਡਾ ਨਾਮ ਸੀ ਤੇ ਉਹਨਾਂ ਦੇ ਬੇਟੇ vindu dara singh ਸਾਡੇ ਨਾਲ ਨੇ। ਤੇ ਆਜੋ ਕਰਦੇ ਹਾਂ ਭਾਜੀ ਨਾਲ ਪਿਆਰ ਭਰੀਆਂ ਗੱਲਾਂ। ਤੇ ਆਜੋ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਬਹੁਤ ਵਧੀਆ। ਤੇ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਕਮ ਬੈਕ ਕਰਨ ਲਈ ਪੰਜਾਬੀਆਂ।
ਬਿਲਕੁਲ, ਆਹ ਦੇਖੋ, ਪੰਜਾਬ ਸਾਡਾ ਸਟੇਟ ਹੈ, ਸਾਡਾ ਪਿਆਰ ਹੈ, ਅਸੀਂ ਯਾਨੀ ਪਿੰਡ ਆ ਕੇ ਵੱਡੇ ਹੋਏ ਹਾਂ ਅਤੇ ਬੜਾ ਮਜ਼ਾ ਆਉਂਦਾ ਜਦੋਂ ਪੰਜਾਬ ਆਉਂਦੇ ਹਾਂ ਅਤੇ ਜਦੋਂ ਇੱਦਾਂ ਦੀ ਫਿਲਮ ਮਿਲੇ ਜਿਹਦੇ 'ਚ ਰੋਲ ਬਹੁਤ ਵਧੀਆ ਅਤੇ ਫਿਲਮ ਵੀ ਬਹੁਤ ਵਧੀਆ ਹੈ ਅਤੇ ਉਹ ਖੁਸ਼ੀ ਹੁੰਦੀ ਹੈ, ਐਂ ਲੱਗਦਾ ਚਲੋ ਚਲੋ ਬੈਕ ਟੂ the roots.
ਤੇ ਦੂਜੀ ਗੱਲ ਮੈਂ ਸੋਚ ਰਿਹਾ ਸੀ ਨਾ, ਹਰ ਇੱਕ ਦਾ ਪੇਰੈਂਟਸ ਦੀ ਉਹ ਹੁੰਦੀ ਆ ਜਿਹੜੀ ਲਾਈਨ 'ਚ ਹੁੰਦੇ ਨੇ, ਜਿਵੇਂ ਕੋਈ ਪੋਲੀਟਿਕਸ 'ਚ ਹੁੰਦਾ ਤਾਂ ਉਹ ਕਹਿੰਦਾ ਮੇਰਾ ਮੁੰਡਾ ਪੋਲੀਟਿਕਸ ਆ ਬਣੇ ਨਾ, ਪੋਲੀਟੀਸ਼ੀਅਨ ਬਣੇ। ਵਕੀਲ ਹੁੰਦਾ ਤਾਂ ਉਹ ਕਹਿੰਦਾ ਮੇਰਾ ਮੁੰਡਾ ਵਕੀਲ ਬਣੇ। dara singh ਦਾ ਬਹੁਤ ਵੱਡਾ ਨਾਮ ਸੀ, ਖੁਦ ਬਹੁਤ ਤਕੜੇ ਪਹਿਲਵਾਨ ਆ, ਜਿਹੜਾ ਸਲੂਟ ਆ, ਮਤਲਬ ਜਦੋਂ ਨਾਮ ਲੈਂਦੇ ਆ ਨਾ ਤਾਂ ਰੌਂਗਟੇ ਖੜੇ ਹੋ ਜਾਂਦੇ ਆ। ਤਾਂ vindu dara singh ਕਿਉਂ ਨਹੀਂ ਪਹਿਲਵਾਨੀ 'ਚ ਗਿਆ?
ਬਈ ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਕਿ ਸਾਨੂੰ ਫੜ ਕੇ ਲੈ ਜਾਣ ਪਹਿਲਵਾਨੀ 'ਚ। ਉਹਨਾਂ ਕਿਹਾ ਇਹਦਾ ਕਾਠ ਕੂਟ ਲੰਬਾ ਤਕੜਾ, ਇਹ ਬਣੇਗਾ ਬਹੁਤ ਤਕੜਾ ਪਹਿਲਵਾਨ। ਉਹ ਚੰਦਗੀ ਰਾਮ ਜੀ ਸੀਗੇ, ਉਹ ਜਦੋਂ ਵੀ ਬੰਬੇ ਆਉਣ ਤਾਂ ਮੈਨੂੰ ਚੱਕ ਕੇ ਕਹਿੰਦੇ, ਦਾਰਾ ਇਹ ਮੁੰਡਾ ਮੈਨੂੰ ਦੇ ਦੇ, ਮੈਂ ਇਸਕੋ ਬਹੁਤ ਬੜਾ ਪਹਿਲਵਾਨ ਬਣਾਊਂਗਾ। ਉਹ ਮੈਂ ਕਹਿੰਦਾ ਨਹੀਂ, ਮੈਂ ਨਹੀਂ ਬਣਨਾ ਪਹਿਲਵਾਨ, ਕਿਉਂਕਿ ਅਸੀਂ ਦੇਖਦੇ ਸੀ ਡੈਡੀ ਦਾ ਹਾਲ, ਕੁਸ਼ਤੀ ਲੜਾਈ, ਉਹਦੇ ਬਾਅਦ ਆ ਕੇ ਇੱਥੇ ਸੱਟਾਂ ਲੱਗੀਆਂ, ਉੱਥੇ ਰਗੜਾਂ ਲੱਗੀਆਂ ਅਤੇ ਮਾਲਿਸ਼ ਹੋ ਰਹੀ ਹੈ ਅਤੇ ਠੀਕ ਹੋ ਰਿਹਾ, ਅਤੇ ਬਹੁਤ ਹਾਰਡ ਕੰਮ, ਸਵੇਰ ਤੋਂ ਐਕਸਰਸਾਈਜ਼ ਕਰਨਾ। ਅਤੇ ਇਹ ਕੰਮ ਜਿਹੜਾ ਹੈ ਅਸੀਂ ਸਮਝ ਗਏ ਕਿ ਉਹ ਬੰਦਾ ਕਰ ਸਕਦਾ ਹੈ ਜਿਹਦੇ ਜੇਬ 'ਚ 2 ਰੁਪਏ ਵੀ ਨਹੀਂ ਨੇ, ਉਹ ਕੁਸ਼ਤੀਆਂ ਲੜ ਸਕਦਾ ਅਤੇ ਉਹ ਪਹਿਲਵਾਨ ਬਣ ਸਕਦਾ। ਜੇ ਉਹ ਪਿਕਚਰ ਜਾ ਕੇ ਇੱਕ ਵਾਰੀ ਦੇਖ ਲਿਆ ਫਿਰ ਨਹੀਂ ਪਹਿਲਵਾਨ ਬਣ ਸਕਦਾ, ਕਿਉਂਕਿ ਪਹਿਲਵਾਨ ਦੀ ਲਾਈਫ 'ਚ ਇੱਕ ਸੈਕਿੰਡ ਵੀ ਟਾਈਮ ਨਹੀਂ ਹੈ ਉਹਨਾਂ ਕੋਲ ਫਰੀ ਦਾ। ਉਹ ਜਿਸ ਤਰੀਕੇ ਨਾਲ ਡੈਡੀ ਪਹਿਲਵਾਨ ਬਣੇ ਸੀ ਅਤੇ ਅਸੀਂ ਤਾਂ ਸਾਡੇ ਕੋਲ ਜੇਬ 'ਚ ਪੈਸੇ ਸੀਗੇ ਅਤੇ ਅਸੀਂ ਨਹੀਂ ਬਣ ਸਕਦੇ ਸੀ।
ਅੱਜ ਖੁਲਾਸਾ ਹੋ ਗਿਆ ਵੀ vindu dara singh ਪਹਿਲਵਾਨ ਕਿਉਂ ਨਹੀਂ ਬਣੇ। ਤੇ ਦੂਜੀ ਗੱਲ ਹੈ ਨਾ, ਉੱਥੇ ਮੈਂ ਸੁਣ ਰਿਹਾ ਸੀ ਤੁਸੀਂ ਦੱਸ ਰਹੇ ਸੀ ਕਿ dara singh ਦੇ ਉੱਪਰ ਫਿਲਮ ਬਣ ਰਹੀ ਹੈ ਨਾ, ਜਿਹੜੀ ਸਾਡੇ ਸਾਰਿਆਂ ਲਈ ਬਹੁਤ ਮਾਣ ਵਾਲੀ ਗੱਲ।
ਬਿਲਕੁਲ, ਅਸੀਂ ਲਿਖਤੀ ਹੈ ਫਿਲਮ, ਲਿਖ ਕੇ ਰੈਡੀ ਕਰਤੀ ਹੈ। ਉਹ ਬਸ ਮੈਨੂੰ ਇੱਕੋ ਚੀਜ਼ ਲੱਗਦੀ ਕਿ ਇਹ ਫਿਲਮ ਮੈਨੂੰ ਪੂਰੀ ਜਦੋਂ ਹੋ ਜਾਏਗੀ ਤਾਂ ਫਿਰ ਮੈਨੂੰ ਲੱਗੇਗਾ ਹਾਂ, ਕਿਉਂਕਿ ਪੂਰੇ ਕੰਟਰੀ ਦੇ, ਪੰਜਾਬ ਦਾ ਨਹੀਂ, ਪੂਰੇ ਕੰਟਰੀ ਨੂੰ dara singh ਨਾਲ ਪਿਆਰ ਸੀਗਾ। ਅਤੇ ਅਸੀਂ ਕਾਮਿਕ ਬੁੱਕ ਵੀ ਕੱਢੀ ਹੋਈ ਹੈ ਦਾ ਗ੍ਰੇਟ dara singh, ਉਹ ਵੀ ਆ ਗਈ ਹੈ ਮਾਰਕੀਟ 'ਚ। ਅਤੇ ਹੁਣ ਜਦੋਂ ਇਹ ਪਿਕਚਰ ਆਏਗੀ ਤਾਂ ਸਾਨੂੰ ਬਹੁਤ ਖੁਸ਼ੀ ਹੋਏਗੀ, ਸਕੂਨ ਹੋਏਗਾ।
ਆਡੀਅੰਸ ਦੇ ਦਿਲ 'ਚ ਤਾਂ ਹੋਣਾ ਹੀ ਇਹ ਸਵਾਲ ਹੈ ਨਾ, ਮੇਰਾ ਹੁਣ ਤੁਹਾਡੇ ਕੋਲ ਖੜਾ, ਮੈਨੂੰ ਇਹ ਦੱਸੋ ਵੀ ਉਹ ਸੂਰਮਾ ਕਿੱਥੋਂ ਮਿਲਿਆ ਜਿਹੜਾ dara singh ਦਾ ਰੋਲ ਕਰੂਗਾ?
ਇਹੀ ਤਾਂ ਗੱਲ ਹੈ ਕਿ ਉਹ ਸੂਰਮਾ ਬਹੁਤ ਹਾਰਡ ਹੈ, ਉਹਨੂੰ ਲਿਆਉਣਾ ਯਾਨੀ ਐਗਜ਼ੈਕਟ ਜਿਹੜਾ ਲੱਗੇ ਉਹ ਤਾਂ ਪੋਸੀਬਲ ਨਹੀਂ ਹੈ, ਕਿਉਂਕਿ ਇੱਕੋ ਹੀ dara singh ਸੀਗਾ, ਪੁੱਤ dara singh ਵਰਗਾ ਨਹੀਂ ਜੰਮਣਾ ਹੈ, ਤੇ ਗਾਣੇ ਵੀ ਬਣ ਗਏ ਬਹੁਤ ਸਾਰੇ। ਤੇ ਇਹ ਲੇਕਿਨ ਜੋ ਵੀ ਨਿਭਾ ਰਿਹਾ, ਪਬਲਿਕ ਨੂੰ ਵੀ ਪਤਾ ਹੈ ਕਿ ਬਈ ਇਹ dara singh ਜੀ ਦਾ ਕੈਰੈਕਟਰ ਨਿਭਾ ਰਿਹਾ, dara singh ਤਾਂ ਨਹੀਂ ਹੈ। ਤੇ ਮੈਂ ਇੱਕ ਦੋ ਲੋਕਾਂ ਨਾਲ ਗੱਲ ਕੀਤੀ ਹੈ ਬਈ ਸੋਚੋ, ਤੇ ਉਹ ਜਦ ਕਹਿੰਦੇ ਬਿੰਦੂ ਤੂੰ ਪਾਗਲ ਹੈ, ਪੋਸੀਬਲ ਨਹੀਂ ਹੈ। ਲੇਕਿਨ ਉਹ ਕਿਉਂਕਿ ਉਹਨਾਂ ਦੀ ਇੰਨੀ ਸਟਰੋਂਗ ਤੇ ਇੰਨੀ ਪਰਸਨੈਲਿਟੀ ਸਾਰਿਆਂ ਦੇ ਅੱਖਾਂ 'ਚ ਬਸੀ ਹੋਈ ਹੈ, ਲੇਕਿਨ ਕਿਸੇ ਨਾਲ ਤਾਂ ਕਰਨਾ ਪੈਣਾ। ਹੁਣ ਡੈਡੀ ਉੱਤੋਂ ਬਹਿ ਕੇ ਆਸ਼ੀਰਵਾਦ ਜਦੋਂ ਦੇਣਗੇ, ਇਹ ਕਰੇਗਾ ਉਹ ਕਰੇਗਾ। ਹੁਣ ਦੇਖਦੇ ਕੌਣ ਨੂੰ ਦਿੰਦੇ ਆ।
ਮਤਲਬ ਲਾਈਨ 'ਚ ਲੱਗੇ ਹੋਏ ਨੇ ਸਾਰੇ ਐਕਟਰ।
ਹਾਂ, ਨਹੀਂ, ਲਾਈਨ 'ਚ ਮਤਲਬ ਲੋਕੀ ਡਰਦੇ ਆ, ਐਕਟਰ ਡਰਦੇ ਆ ਕਿ ਬਈ Vindu, it's not a joke. ਤੂੰ ਸਮਝ ਲੈ ਕਿ ਅਸੀਂ ਪਿਕਚਰਾਂ ਕਰਦੇ ਆ, ਉਹ 'ਚ ਸਾਡੀ ਬਾਡੀ ਨਕਲੀ ਜਿਹੀ ਉੱਤੇ ਦੀ ਦਿਖਾ ਕੇ ਕਰ ਲੈਂਦੇ ਹਾਂ, ਠੀਕ ਹੈ, ਪਰ ਇਹ dara singh ਹੈ, ਇਹ ਤਾਂ ਉੱਤੋਂ ਥੱਲੇ ਤੇ ਦਿਸਣੀ ਹੈ, ਪੱਟ ਹੋਣੇ ਚਾਹੀਦੇ ਆ। ਉਹਨਾਂ ਦੇ ਇੰਨੇ ਪੱਟ ਸੀ, ਕਹਿੰਦੇ ਸਾਡੇ ਦੋਵੇਂ ਬਾਹਾਂ ਤੇ ਦੋਵੇਂ ਲੱਤਾਂ ਉਹਨਾਂ ਦਾ ਇੱਕ ਪੱਟ, ਕਿੱਦਾਂ ਕਰਾਂਗੇ? ਤੇ ਉਹ ਵੀ ਗੱਲ ਉਹਨਾਂ ਦੀ ਮੈਂ ਮੰਨਦਾ, ਤੇ ਦੇਖਦੇ ਹਾਂ ਹੁਣ ਕਿਹਦੇ ਨਸੀਬ 'ਚ ਆਉਂਦੀ ਹੈ।
ਦੇਖਿਆ ਜਾਂਦਾ ਹੈ ਨਾ, ਪੰਜਾਬੀ ਇੰਡਸਟਰੀ ਹਰ ਇੱਕ ਕਹਿੰਦਾ ਵੀ ਬਹੁਤ ਤਰੱਕੀ ਕਰ ਰਹੀ ਹੈ। ਤੁਸੀਂ ਬੰਬੇ ਰਹਿੰਦੇ ਹੋ, ਤੁਸੀਂ ਪੰਜਾਬ ਨਾਲ ਜੁੜੇ ਹੋਏ ਹੋ, ਤੁਹਾਡੇ ਹਿਸਾਬ ਨਾਲ ਕਿੰਨੀ ਕੁ ਤਰੱਕੀ ਕਰ ਰਹੀ ਹੈ?
ਨਹੀਂ, ਡੈਫੀਨਿਟਲੀ ਤਰੱਕੀ ਕਰ ਰਹੀ ਹੈ। ਤੁਹਾਨੂੰ ਸਮਝਣਾ ਪੈਣਾਗਾ, ਹੁਣ ਜਦੋਂ ਮੁੰਬਈ ਦੀ ਪਿਕਚਰ ਲੱਗਦੀ ਹੈ ਤੇ ਉਹ ਪਹਿਲੇ ਸੋਚਦੇ ਆ ਕਿ ਕੋਈ ਵੱਡੀ ਪੰਜਾਬੀ ਪਿਕਚਰ ਤਾਂ ਨਹੀਂ ਲੱਗ ਰਹੀ।
ਮਤਲਬ ਵਕਤ ਪਾਇਆ ਹੋਇਆ ਪੰਜਾਬੀ।
ਹਾਂ, ਪੰਜਾਬੀ ਪਿਕਚਰ ਜਦੋਂ ਲੱਗਦੀ ਹੈ ਤੇ ਕੈਨੇਡਾ, ਅਮਰੀਕਾ, ਪੰਜਾਬ, ਉਹ ਪੰਜਾਬੀ ਟੁੱਟ ਕੇ ਪੈਂਦੇ ਆ। ਤੇ ਜਦੋਂ ਵੱਡੀ ਪਿਕਚਰ ਲੱਗਣ ਵਾਲੀ ਹੁੰਦੀ ਤੇ ਬੜਾ ਸੋਚ ਸਮਝ ਕੇ pollywood ਵਾਲੇ ਵੀ ਸੋਚਦੇ ਆ ਕਿ ਬਈ ਇਹ ਜਿੱਦਾਂ ਰਜਨੀਕਾਂਤ ਦੀ ਪਿਕਚਰ ਲੱਗ ਰਹੀ ਆ ਜਾਂ ਪੰਜਾਬ ਦੀ ਵੱਡੀ ਲੱਗ ਰਹੀ ਹੈ, ਤੇ ਉਹ ਕਲੈਸ਼ ਨਾ ਹੋ ਜਾਏ। ਤੇ ਪੰਜਾਬੀ ਪਿਕਚਰਾਂ ਦਾ 100% ਬਹੁਤ ਦਬਦਬਾ ਹੋ ਗਿਆ ਹੁਣ।
ਅੱਜ ਕੱਲ੍ਹ vindu dara singh ਦੀ ਕੀ ਕੀ ਰੂਟੀਨ ਹੈ? ਬੰਬੇ ਤੋਂ ਬਹੁਤ ਘੁੰਮਣ ਫਿਰਨ ਵਾਲੀ ਜਗ੍ਹਾ, ਬੀਚ 'ਤੇ ਚਲੇ ਜਾਓ, ਕਦੇ ਕਿਤੇ ਚਲੇ ਜਾਓ, ਹੈ ਨਾ?
ਇਹ ਰੂਟੀਨ ਹੈ, ਸਾਨੂੰ ਐਕਸਰਸਾਈਜ਼ ਦਾ ਸ਼ੌਕ ਹੈ। ਅਸੀਂ ਪਹਿਲਵਾਨ ਨਹੀਂ ਬਣੇ, ਲੇਕਿਨ ਕੁਸ਼ਤੀ ਦਾ ਸ਼ੌਕ ਬਹੁਤ ਹੈ ਸਾਨੂੰ, ਤੇ ਅਸੀਂ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ। ਕਦੋਂ ਟੈਨਿਸ ਖੇਡਦੇ ਹਾਂ, ਕਦੋਂ ਜਿਮ ਜਾਂਦੇ ਹਾਂ। ਸਾਡਾ ਇੱਕ ਵਹੁਟੀ ਨੇ ਨੇਲ ਪੋਲਿਸ਼ ਦਾ ਬ੍ਰਾਂਡ ਕੱਢਿਆ ਬਲੂ ਸਕਾਈ, ਪੂਰੇ ਇੰਡੀਆ 'ਚ ਉਹ ਫੈਲਿਆ, ਤੇ ਉਹਨੂੰ ਵੀ ਹੈਲਪ ਕਰਦੇ ਰਹਿੰਦੇ, ਉਹਦਾ ਕੋਈ ਸਪੋਰਟ ਕਰਦੇ।
ਬਹੁਤ ਵੀਡੀਓਜ਼ ਚੱਲਦੀਆਂ ਨੇ।
ਹਾਂ, ਉਹਨੂੰ ਸਪੋਰਟ ਕਰਦੇ ਹਾਂ ਤੇ ਪਲੇ ਕਰਦੇ ਹਾਂ ਗੋਲਮਾਲ ਕਰਕੇ। ਤੇ ਹੁਣ ਇਹ ਫਿਲਮ ਤੇ ਇੱਕ ਹੋਰ ਪੰਜਾਬੀ ਫਿਲਮ ਦੀ ਗੱਲ ਹੈ, ਤੇ ਦੋ ਪਿਕਚਰਾਂ ਇਹ ਵੀ ਕਰਾਂਗੇ।
vindu dara singh, ਮੇਰਾ ਇਹ ਸਵਾਲ ਆਖਰੀ ਵੀ vindu dara singh ਜੋ ਚਾਹੁੰਦਾ ਸੀ, ਹੈ ਨਾ, ਕਿੱਡੀ ਪਰਸਨੈਲਿਟੀ ਦੇ ਬੇਟੇ ਸੀ, ਹੈ ਨਾ, ਉਹਨਾਂ ਦਾ ਹੁਣ ਮਤਲਬ ਵੀ ਉਹਨਾਂ ਦਾ ਨਾਮ ਹੀ ਜਦੋਂ ਹੁਣ ਪਿੱਛੇ vindu dara singh ਜੁੜ ਗਿਆ ਨਾ, ਤਾਂ ਕਿ ਉਹ ਜਿਹੜੀ ਤੁਸੀਂ ਮੰਜ਼ਿਲ ਅਚੀਵ ਕਰਨੀ ਸੀ, ਜਿਹੜਾ ਗੋਲ ਤੁਸੀਂ, ਹੈ ਨਾ, ਅਚੀਵ ਕਰਨਾ ਸੀ, ਉਹ ਕਰ ਲਿਆ ਜਾਂ ਜੇ ਬਹੁਤ ਦੂਰ ਆ ਉਹ ਕੀ ਆ?
ਨਹੀਂ, ਤੁਹਾਨੂੰ ਸਮਝਣਾ ਪੜੇਗਾ, ਮੈਂ ਯਾਨੀ ਉਹਨਾਂ ਵਿੱਚੋਂ ਜਿਹੜਾ ਸੋਚਦਾ ਕਿ ਬਈ ਅਸੀਂ ਆਪਣੇ ਦਿਲ ਨਾਲ ਮਿਹਨਤ ਕਰਨੀ ਹੈ, ਜੋ ਸਾਡੇ ਨਸੀਬ 'ਚ ਲਿਖਿਆ ਉਹ ਤਾਂ ਆਉਣਾ ਹੀ ਆਉਣਾ ਹੈ, ਤੇ ਉਹਨੂੰ ਜੋ ਵੀ ਕੰਮ ਕਰੋ ਉਹਨੂੰ ਪੂਰੇ ਸ਼ਿੱਦਤ ਨਾਲ, ਪੂਰੇ ਪਿਆਰ ਨਾਲ, ਪੂਰੇ ਦਿਲ ਨਾਲ ਕਰੋ। ਤੇ ਉਹ ਮੈਂ ਲੱਗਦਾ ਕਿ ਬਈ ਉੱਤੋਂ ਜਿਹੜੇ ਡੈਡ ਦੇਖ ਰਿਹਾ ਖੁਸ਼ ਹੋ ਰਿਹਾ। ਉਹਨਾਂ ਸਾਨੂੰ ਸਮਝਾਇਆ ਕਿ ਮੈਂ ਬਹੁਤ ਕੰਮ ਕਰ ਲਿਆ, ਬਹੁਤ ਚੀਜ਼ਾਂ ਬਣਾਤੀਆਂ ਤੁਹਾਨੂੰ, ਹੁਣ ਤੁਸੀਂ ਮੇਰੇ ਪੁੱਤ ਹੋ, ਤੇ ਤੁਸੀਂ ਅਗਰ ਜੋ ਮੈਂ ਬਣਾਇਆ ਹੈ ਨਾ ਉਹਨੂੰ ਜਾਂ ਤਾਂ ਬਚਾ ਲਓ ਜਾਂ ਉਹਨੂੰ ਵਧਾ ਲਓ, ਪਰ ਉਹਨੂੰ ਘਟਾਇਓ ਨਾ, ਤੇ ਤੁਸੀਂ ਸਾਰੇ ਤੁਹਾਡੀ ਪੁਸ਼ਤਾਂ ਵੀ ਆਰਾਮ ਨਾਲ ਰਹਿਣਗੀਆਂ। ਤੇ ਇੱਕਦਮ ਰਾਈਟ ਗੱਲ ਹੈ ਕਿ ਜਦੋਂ ਇੱਕ ਬੰਦਾ ਫੈਮਿਲੀ ਦਾ ਬਹੁਤ ਨਾਂ ਕਮਾਉਂਦਾ ਹੈ ਤੇ ਜਿਹੜੇ ਉਹਦੇ ਬੱਚੇ ਆ, ਅਗਰ ਉਹਨੂੰ ਉਹ ਸਪੋਰਟ ਕਰਕੇ ਉਹਨੂੰ ਵਧਾ ਸਕਣ ਤੇ ਬਹੁਤ ਵਧੀਆ ਗੱਲ ਹੈ। ਵਧਾ ਨਹੀਂ ਸਕਦੇ, ਘਟਾਉਣ ਨਾ ਤਾਂ ਵੀ ਠੀਕ ਹੈ। ਤੇ ਅਸੀਂ ਵਧਾਉਣ ਦੀ ਟਰਾਈ ਕਰ ਰਹੇ ਹਾਂ, ਕੁਛ ਨਾ ਕੁਛ ਵਧਾਉਂਦੇ ਰਹਿੰਦੇ ਹਾਂ। ਜਦੋਂ ਮੈਂ ਤੇ ਮੇਰਾ ਭਰਾ ਚੰਡੀਗੜ੍ਹ ਰਹਿੰਦਾ, ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੁਝ ਵਧਾਉਂਦੇ ਹਾਂ। ਲੇਕਿਨ ਹੋਰ ਜ਼ਿਆਦਾ ਜਿੰਨਾ ਹੋਏ ਉਹ ਬਹੁਤ ਵਧੀਆ, ਕਿਉਂਕਿ ਉਹਨਾਂ ਦਾ ਨਾਂ ਅਸੀਂ ਦੇ ਚਾਹੁੰਦੇ ਹਾਂ ਕਿ ਇਹ ਦੇਸ਼ ਕਦੋਂ ਲਾਈਫ 'ਚ ਭੁੱਲੇ ਨਹੀਂ ਕਿ dara singh ਕੌਣ ਸੀਗਾ।
Ishq Khumari ਦਾ ਜਦੋਂ ਹਨਾ ਸਕ੍ਰਿਪਟ ਸੁਣੀ, ਕਿਉਂਕਿ ਅਜੇ ਤਾਂ ਸ਼ੂਟ ਨਹੀਂ ਚੱਲਿਆ, ਆਪਾਂ ਸ਼ੂਟ ਦੇ ਬਾਰੇ ਨਹੀਂ ਗੱਲਾਂ ਕਰ ਸਕਦੇ ਨਾ, Ishq Khumari 'ਚ ਕੀ ਇਹੋ ਜਿਹੀ ਚੀਜ਼ ਲੱਗੀ vindu dara singh ਨੂੰ ਵੀ ਚੱਲ ਯਾਰ ਕਰਦੇ ਹਾਂ?
ਦੇਖੋ, ਜਾਣੀ ਤੁਹਾਨੂੰ ਸਮਝ ਪੈਣਾ ਕਿ ਬੜੇ ਲੋਕ ਹੁੰਦੇ ਆ ਦੁਨੀਆ 'ਚ ਜਿਨ੍ਹਾਂ ਨੂੰ ਇਸ਼ਕ 'ਚ ਲੱਕ ਮਿਲਦੀ ਹੈ, ਸਕਸੈਸ ਮਿਲਦੀ ਹੈ, ਤੇ ਜਿਹਨੂੰ ਉਹ ਪਿਆਰ ਕਰਦੇ ਉਹਦੇ ਨਾਲ ਉਹਦਾ ਵਿਆਹ ਹੋ ਜਾਂਦਾ ਹੈ। ਲੇਕਿਨ ਮੇਰਾ ਜਿਹੜਾ ਕੈਰੈਕਟਰ ਇੱਕ ਪ੍ਰੋਫੈਸਰ ਹੈ ਜਿਹਨੂੰ ਵਿਆਹ ਨਹੀਂ ਹੋਇਆ, ਤੇ BN Sharma ji ਦਾ ਵਿਆਹ ਹੋ ਗਿਆ ਉਹ ਕੁੜੀ ਨਾਲ।
ਓਏ ਹੋਏ।
ਤੇ ਸ਼ਰਮਾ ਜੀ ਲੈ ਗਏ ਮੇਰੀ ਹੋਣ ਵਾਲੀ ਜਿਹਨੂੰ ਮੈਨੂੰ ਪਿਆਰ ਸੀ। ਤੇ ਜਿਹੜਾ ਜਦੋਂ ਵੀ ਪਿਆਰ ਦੀ ਕੋਈ ਗੱਲ ਆਉਂਦੀ ਤੇ ਇਹਦਾ ਦਿਲ ਟੁੱਟਿਆ ਹੋਇਆ, ਤੇ ਇਹ ਆਸ਼ਿਕ ਇੱਦਾਂ ਦਾ ਪਾਗਲ ਹੈ ਕਿ ਇਹ ਆਪਣਾ ਪ੍ਰੋਫੈਸਰ ਪੜ੍ਹਾਈਆਂ ਛੱਡ ਕੇ ਉੱਥੇ ਘੁੰਮ ਜਾਂਦਾ। ਤੇ ਬੜਾ ਮਜ਼ੇਦਾਰ ਰੋਲ ਹੈ ਤੇ ਬਹੁਤ ਵਧੀਆ ਲਿਖਿਆ ਇਹਨਾਂ ਨੇ।
Vindu Dara Singh, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਕਰਕੇ। ਉਮੀਦ ਕਰਦੇ ਹਾਂ ਇਹੋ ਜਿਹੀਆਂ ਸੋਹਣੀਆਂ ਸੋਹਣੀਆਂ ਪੰਜਾਬੀ ਫਿਲਮਾਂ 'ਚ ਹੁਣ ਗੈਪ ਨਾ ਪਾਇਓ, ਆਉਂਦੇ ਰਹੋ ਤੇ ਆਪਣਾ ਇਹੋ ਜਿਹੇ ਸੋਹਣੇ ਸੋਹਣੇ ਕਿਰਦਾਰ ਸਾਨੂੰ ਦਿੰਦੇ ਰਹੋ।
Thank you, thank you, thank you, God bless.